ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡਾ ਅੱਜ ਦਾ ਵਲੋਗ ਹੈ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਘੁੰਮਣੀ, ਸੰਤ ਬਾਬਾ ਹਜ਼ਾਰਾ ਸਿੰਘ ਬ੍ਰਹਮ ਗਿਆਨੀ ਨਿੱਕੇ ਘੁੰਮਣਾ ਵਾਲੇ, ਉਹਨਾਂ ਦੇ ਗੁਰਦੁਆਰੇ ਅੱਜ ਪਹੁੰਚੇ ਹਾਂ ਜੀ। ਤੁਹਾਨੂੰ ਪੂਰੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਬਸ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਦਰਸ਼ਨ ਕਰੋ ਬਾਬਾ ਜੀ ਦੇ।
ਬਾਬਾ ਜੀ ਬਹੁਤ ਭਗਤੀ ਤੇ ਸ਼ਕਤੀ ਵਾਲੇ ਸਨ, ਜੋ ਵੀ ਆਪਣੀ ਮਨੋਕਾਮਨਾ ਸੱਚੇ ਮਨ
ਮੰਗਦੇ ਹੈ ਤਾਂ ਬਾਬਾ ਜੀ ਪੂਰੀਆਂ ਕਰਕੇ ਉਹਨਾਂ ਨੂੰ ਭੇਜਦੇ ਹੈ। ਸੰਗਤ ਚੱਲ ਕੇ ਆਉਂਦੀ ਹੈ, ਦਰਸ਼ਨ ਦੀਦਾਰੇ ਕਰਦੀ ਹੈ। ਇੱਥੋਂ ਹੀ ਤੁਸੀਂ ਮੇਨ ਐਂਟਰੀ ਲੈ ਕੇ ਅੰਦਰ ਜਾਣਾ ਹੈ। ਇੱਥੇ ਹੀ ਉਹ ਪਵਿੱਤਰ ਸਰੋਵਰ ਹੈ ਜਿੱਥੇ ਇਸ਼ਨਾਨ ਕੀਤਿਆਂ ਹਰ ਤਰ੍ਹਾਂ ਦੇ ਦੁੱਖ ਤਕਲੀਫ ਦੂਰ ਹੁੰਦੇ ਹਨ। ਸਾਹਮਣੇ ਹੀ ਸਰੋਵਰ ਹੈ ਜਿੱਥੇ ਪੰਜ ਇਸ਼ਨਾਨਾਂ ਕਰਕੇ ਸੰਗਤਾਂ ਅੱਗੇ ਚੱਲਦੀਆਂ ਹੈ। ਇੱਥੋਂ ਸੰਗਤਾਂ ਜਲ ਵੀ ਖੜਦੀਆਂ ਆਪਣੇ ਘਰਾਂ ਦੇ ਵਾਸਤੇ, ਆਪਣੇ ਕਾਰੋਬਾਰ ਵਾਸਤੇ। ਇਹੀ ਪਵਿੱਤਰ ਸਰੋਵਰ ਹੈ ਵਾਹਿਗੁਰੂ ਜੀ। ਬਾਕੀ ਤੁਸੀਂ ਆਪ ਜੀ ਵਾਹਿਗੁਰੂ ਜੀ ਦਰਸ਼ਨ ਕਰਦੇ ਰਹੋ ਸਰੋਵਰ ਸਾਹਿਬ ਦੇ, ਤੇ ਬਾਕੀ ਤੁਹਾਨੂੰ ਅੱਗੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਪੂਰੀ ਤਰ੍ਹਾਂ ਦੇ। ਬਸ ਆਪ ਜੀ ਦੇਖਦੇ ਰਹੋ ਜੀ। ਇਹੀ ਉਹ ਲਾਈਨ ਹੈ ਜੋ ਕਿ ਸੰਗਤਾਂ ਵਾਸਤੇ ਖਾਸ ਤੌਰ 'ਤੇ ਬਣਾਈ ਗਈ ਹੈ ਬਾਬਾ ਜੀ ਵੱਲੋਂ। ਸੰਗਤਾਂ ਨੂੰ ਇੱਥੋਂ ਦੀ ਧੁੱਪ ਵੀ ਨਹੀਂ ਲੱਗਦੀ, ਤਾਂ ਬਾਰਿਸ਼ ਵਗੈਰਾ 'ਤੇ ਵੀ ਆਰਾਮ ਦੇ ਨਾਲ ਦਰਸ਼ਨ ਲਈ ਜਾ ਸਕਦੇ ਆ। ਇਸੇ ਕਰਕੇ ਇਹ ਖਾਸ ਪ੍ਰਬੰਧ ਕੀਤੇ ਹੋਏ ਆ। ਇਹ ਅੰਦਰ ਦੇ ਮੇਨ ਐਂਟਰੀ ਦੀ ਲਾਈਨ ਹੈ ਜੀ। ਸਾਹਮਣੇ ਹੀ ਗੁਰਦੁਆਰਾ ਦਾ ਮੇਨ ਗੇਟ ਹੈ ਜੀ, ਜਿੱਥੋਂ ਹੁਣ ਆਪਾਂ ਐਂਟਰ ਹੋਣਾ ਹੈ। ਦਰਸ਼ਨ ਕਰ ਸਕਦੇ ਹੋ ਤੁਸੀਂ ਮਹਾਰਾਜ ਜੀ ਦੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਅੱਗੇ ਜਾ ਕੇ ਤੁਸੀਂ ਦਰਸ਼ਨ ਕਰੋ ਜੀ। ਇੱਥੋਂ ਦੋ ਲਾਈਨਾਂ ਵੰਡੀਆਂ ਜਾਂਦੀਆਂ ਹੈ, ਬੀਬੀਆਂ ਵਾਸਤੇ ਅਲੱਗ ਤੇ ਪੁਰਸ਼ਾਂ ਵਾਸਤੇ ਅਲੱਗ ਹੈ ਜੀ। ਬਾਕੀ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਅੰਦਰ ਦੇ ਦੋਨੋਂ ਸਾਈਡ। ਬਾਕੀ ਜੋ ਕਿ ਇੱਥੋਂ ਦੇ ਸੰਗਤਾਂ ਦੱਸਦੀਆਂ ਹਨ ਕਿ ਬਾਬਾ ਜੀ ਸੰਤ ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਜੀ ਨੇ ਆਪਣਾ ਬਹੁਤ ਹੀ ਸਾਦਾ ਜੀਵਨ ਬਤੀਤ ਕੀਤਾ ਹੈ, ਜੋ ਕਿ ਬਾਬਾ ਜੀ ਬਹੁਤ ਹੀ ਸ਼ਕਤੀਆਂ ਵਾਲੇ ਸੀ। ਤਾਂ ਬਾਬਾ ਜੀ ਸਭ ਦੀਆਂ ਝੋਲੀਆਂ ਭਰ ਕੇ ਹੀ ਭੇਜਦੇ ਹਾਂ। ਜੋ ਵੀ ਸ਼ਰਧਾ ਭਾਵਨਾ ਨਾਲ ਇੱਥੋਂ ਆਉਂਦਾ ਹੈ, ਝੋਲੀਆਂ ਭਰ ਕੇ ਹੀ ਲੈ ਕੇ ਜਾਂਦਾ ਹੈ। ਤਾਂ ਕਰਕੇ ਇੱਥੇ ਬਹੁਤ ਹੀ ਸੰਗਤ ਪਹੁੰਚਦੀ ਹੈ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੋ ਕਿ ਰੂਮ ਬਣੇ ਹੈ। ਇਹ ਰੂਮਾਂ 'ਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। ਤਾਂ ਬਾਕੀ ਜੋ ਇੱਧਰ ਦੇ ਪਾਸੇ ਰੂਮ ਹੈ, ਬਾਬਾ ਜੀ ਦਾ ਮੰਜਾ ਤੇ ਬਾਬਾ ਜੀ ਦੀ ਫੋਟੋ ਉੱਤੇ ਲੱਗੀ ਪਈ ਹੈ ਸੰਤ ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਜੀ ਦੀ, ਤੁਸੀਂ ਇਹ ਵੀ ਦੇਖ ਸਕਦੇ ਹੋ। ਤਾਂ ਬਾਕੀ ਤੁਸੀਂ ਇਹ ਪੰਡਾਲ ਹੈ ਜੋ ਕਿ ਖਾਸ ਤੌਰ 'ਤੇ ਕੀਰਤਨ ਵਾਸਤੇ ਬਣਾਇਆ ਗਿਆ ਹੈ, ਜੋ ਤੁਹਾਨੂੰ ਹੁਣ ਅਸੀਂ ਪੰਡਾਲ ਦਿਖਾਇਆ ਹੈ। ਤਾਂ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਤੁਸੀਂ ਕੀਤੇ ਹੈ।
ਬਾਕੀ ਇੱਥੋਂ ਹੀ ਪ੍ਰਸ਼ਾਦ ਲੈ ਕੇ ਸੰਗਤਾਂ ਅੱਗੇ ਨੂੰ ਚਾਲੇ ਪੈਂਦੀਆਂ ਹਨ। ਤਾਂ ਅੱਗੇ ਜੋ ਕਿ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ, ਇੱਥੇ ਇੱਕ ਪ੍ਰਥਾ ਹੈ ਜੋ ਕਿ ਬਾਬਾ ਜੀ ਵੱਲੋਂ ਚਾਲੂ ਕੀਤੀ ਗਈ ਸੀ, ਜਿੱਥੇ ਬਾਟਾ ਛਕਾਇਆ ਜਾਂਦਾ ਹੈ। ਹੁਣ ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ, ਜੋ ਕਿ ਬਹੁਤ ਹੀ ਸਵਾਦਿਸ਼ਟ ਬਾਟਾ ਹੁੰਦਾ ਹੈ ਬਾਬਾ ਜੀ ਦਾ। ਬਹੁਤ ਹੀ ਵਧੀਆ ਬਾਟਾ ਇੱਥੋਂ ਮਿਲਦਾ ਹੈ ਜੀ। ਬਾਬਾ ਜੀ ਨੇ ਜੋ ਸੰਗਤਾਂ ਵਾਸਤੇ ਪ੍ਰਥਾ ਬਣਾਈ ਸੀ। ਤਾਂ ਬਾਕੀ ਇੱਥੇ ਹੀ ਜੋੜੇ ਜਮ੍ਹਾਂ ਕਰਾ ਕੇ ਅੰਦਰ ਜਾਂਦੀਆਂ ਹੈ ਸੰਗਤਾਂ। ਤਾਂ ਇੱਥੇ ਨਾਲ ਦੀ ਨਾਲ ਹੀ ਜਿਹੜੀ ਤੁਹਾਨੂੰ ਜਗ੍ਹਾ ਦਿਖਾਉਣ ਲੱਗੇ ਹਾਂ, ਆਹੀ ਆ ਜਿੱਥੋਂ ਬਾਟਾ ਛਕ ਕੇ ਸੰਗਤਾਂ ਚਾਲੇ ਪੈਂਦੀਆਂ ਹੈ ਲੰਗਰ ਹਾਲ ਵੱਲ ਨੂੰ। ਚਲੋ ਹੁਣ ਤੁਹਾਨੂੰ ਗੁਰੂ ਘਰ ਦਾ ਲੰਗਰ ਹਾਲ ਵਿਖਾਉਂਦੇ ਹਾਂ, ਜੋ ਕਿ ਬਹੁਤ ਹੀ ਵੱਡਾ ਹੈ ਲੰਗਰ ਹਾਲ। ਤਾਂ ਬਹੁਤ ਸੰਗਤਾਂ ਇੱਥੇ ਲੰਗਰ ਛਕ ਕੇ ਜਾਂਦੀਆਂ, ਬਹੁਤ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਲੰਗਰ ਛਕਦੀਆਂ ਹਨ। ਸੰਗਤ ਜੀ, ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਲੰਗਰ ਹਾਲ ਦੇ ਅੰਦਰ, ਤਾਂ ਤੁਸੀਂ ਖੁਦ ਹੀ ਦੇਖ ਲੈਣਾ, ਬਹੁਤ ਹੀ ਵਧੀਆ ਲੰਗਰ ਹਾਲ ਵੀ ਤਿਆਰ ਕੀਤਾ ਗਿਆ ਹੈ ਜੀ। ਇੱਥੇ ਐਤਵਾਰ ਦੇ ਦਿਨ ਬਹੁਤ ਹੀ ਸੰਗਤ ਲੰਗਰ ਛਕ ਕੇ ਜਾਂਦੀ ਹੈ ਜੀ। ਫਿਲਹਾਲ ਅੱਜ ਤਾਂ ਸੰਗਤ ਘੱਟ ਆ, ਪਰ ਫਿਰ ਵੀ ਤੁਹਾਨੂੰ ਦਿਖਾਵਾਂਗੇ। ਇੱਧਰੋਂ ਬਰਤਨ ਲੈ ਕੇ ਜੋ ਕਿ ਸਾਫ਼ ਕਰਕੇ ਰੱਖੇ ਹੁੰਦੇ ਆ ਜੀ, ਇੱਥੋਂ ਬਰਤਨ ਲੈ ਕੇ ਸਾਹਮਣੇ ਜੋ ਲੰਗਰ ਹਾਲ ਹੈ, ਇੱਥੋਂ ਲੰਗਰ ਛਕ ਕੇ ਸੰਗਤਾਂ ਚੱਲਦੀਆਂ ਹਨ। ਹੁਣ ਬਾਬਾ ਜੀ ਦੀ ਯਾਦ 'ਚ ਬਣਾਇਆ ਗਿਆ ਗੁਰਦੁਆਰਾ ਅੰਗੀਠਾ ਸਾਹਿਬ ਵੀ ਤੁਹਾਨੂੰ ਵਿਖਾਵਾਂਗੇ। ਬਸ ਤੁਸੀਂ ਲੰਗਰ ਹਾਲ ਵੇਖ ਲਿਆ ਹੈ, ਹੁਣ ਤੁਹਾਨੂੰ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਗੁਰਦੁਆਰਾ ਅੰਗੀਠਾ ਸਾਹਿਬ ਦੇ ਦਰਸ਼ਨ ਕਰਾਉਣ। ਵਾਹਿਗੁਰੂ ਜੀ, ਅੰਗੀਠਾ ਸਾਹਿਬ ਗੁਰਦੁਆਰਾ ਵੀ ਇਹ ਗੁਰਦੁਆਰੇ ਤੋਂ ਸਾਹਮਣੇ ਲੱਭਦਾ ਹੈ ਜੀ। ਤੁਸੀਂ ਸਾਹਮਣੇ ਦੇਖ ਕੇ ਗੁਰਦੁਆਰਾ ਸਾਹਿਬ ਜਾ ਸਕਦੇ ਹੋ, ਇੱਥੋਂ ਹੀ ਬਿਲਕੁਲ ਸਾਹਮਣੇ ਲੱਭਦਾ ਹੈ। ਗੁਰਦੁਆਰਾ ਬਹੁਤ ਹੀ ਵਧੀਆ ਅਤੇ ਬਹੁਤ ਹੀ ਸੋਹਣਾ ਤਿਆਰ ਕਰਾਇਆ ਗਿਆ ਹੈ ਜੀ। ਹੁਣ ਤੁਹਾਨੂੰ ਦਰਸ਼ਨ ਗੁਰਦੁਆਰਾ ਅੰਗੀਠਾ ਸਾਹਿਬ ਦੇ ਜੀ, ਕਰੋ ਦਰਸ਼ਨ। ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਅੰਗੀਠਾ ਸਾਹਿਬ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਗੁਰਦੁਆਰਾ ਤਿਆਰ ਕਰਾਇਆ ਗਿਆ ਹੈ, ਕਾਫੀ ਵੱਡਾ ਹੈ ਗੁਰਦੁਆਰਾ। ਤਾਂ ਤੁਸੀਂ ਦੇਖੋ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਦੇ ਅੰਦਰ ਦੇ, ਜੋ ਕਿ ਬਹੁਤ ਹੀ ਜ਼ਿਆਦਾ ਟੈਕਨੋਲੋਜੀ ਦੇ ਨਾਲ ਬਣਾਇਆ ਗਿਆ ਹੈ ਜੀ। ਹੁਣ ਤੁਸੀਂ ਵੇਖੋ Gurudwara Sahib. ਇਹ ਜੋ ਡੋਰ ਲੱਗਾ ਹੈ ਸਾਹਮਣੇ ਮੇਨ ਐਂਟਰੀ 'ਚ, ਉਹ ਵੀ ਆਟੋਮੈਟਿਕ ਹੈ ਜੀ। ਜਦ ਵੀ ਕੋਈ ਸੰਗਤ ਅੰਦਰ ਜਾਂਦੀ ਹੈ, ਆਪਣੇ ਆਪ ਖੁੱਲ੍ਹਦਾ ਹੈ ਅਤੇ ਆਪਣੇ ਆਪ ਹੀ ਬੰਦ ਹੁੰਦਾ ਹੈ ਜੀ। ਬਾਕੀ ਤੁਸੀਂ ਅੰਦਰੋਂ ਦਰਸ਼ਨ ਕਰਨਾ, ਗੁਰਦੁਆਰਾ ਬਹੁਤ ਹੀ ਸੁੰਦਰ ਤਿਆਰ ਕਰਾਇਆ ਗਿਆ ਹੈ ਜੀ। ਬਾਕੀ ਤੁਸੀਂ ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਜੋ ਕਿ ਤੁਹਾਡੇ ਸਾਹਮਣੇ ਹੈ। ਅਤੇ ਬਾਬਾ ਜੀ ਦੀ ਇੱਥੇ ਵੀ ਫੋਟੋ ਲੱਗੀ ਹੋਈ ਹੈ ਸਾਹਮਣੇ ਹੀ। ਤੁਸੀਂ ਬਾਬਾ ਸੰਗਤ ਜੀ, ਇਹੀ ਬਾਬਾ ਜੀ ਦੀ ਅਸਲੀ ਫੋਟੋ ਆ ਜੀ, ਜੋ ਤੁਸੀਂ ਹੁਣੇ ਹੁਣੇ ਵੇਖੀ ਆ ਜੀ। ਬਾਕੀ ਤੁਸੀਂ ਵੇਖ ਲਓ ਜੀ, ਗੁਰਦੁਆਰਾ ਅੰਦਰੋਂ ਵੀ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਵਧੀਆ ਤਿਆਰ ਕੀਤਾ ਗਿਆ ਹੈ। ਬਾਬਾ ਜੀ ਦੀ ਫੋਟੋ ਵੀ ਤੁਹਾਨੂੰ ਵਿਖਾਲਤੀ ਗਈ ਆ ਜੀ।
ਹੁਣ ਤੁਹਾਨੂੰ ਪੂਰਾ ਅੰਦਰੋਂ ਗੁਰਦੁਆਰਾ ਵਿਖਾਲ ਕੇ ਜੀ ਆਪਾਂ ਬਾਹਰੋਂ ਵੀ ਵਿਖਾਵਾਂਗੇ। ਗੁਰਦੁਆਰਾ ਸਾਹਿਬ ਬਾਹਰੋਂ ਵੀ ਸ਼ੀਸ਼ੇ 'ਚ ਮੜ੍ਹਿਆ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਗੁਰਦੁਆਰਾ ਤਿਆਰ ਕੀਤਾ ਗਿਆ ਹੈ ਜੀ। ਸੰਗਤਾਂ ਦਰਸ਼ਨ ਕਰਨ ਆਉਂਦੀਆਂ ਜੀ, ਬਹੁਤ ਹੀ ਵਧੀਆ ਲੱਗਦਾ, ਉਹਨਾਂ ਨੂੰ ਵੀ ਖੁਸ਼ੀ ਮਿਲਦੀ ਹੈ ਜੀ, ਗੁਰਦੁਆਰਾ ਸਾਹਿਬ ਇੰਨਾ ਵਧੀਆ ਤਿਆਰ ਕੀਤਾ ਗਿਆ ਹੈ ਜੀ। ਚਲੋ ਜੀ, ਹੁਣ ਸੰਗਤ ਜੀ ਤੁਹਾਨੂੰ ਬਾਹਰ ਦੇ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਸੰਗਤ ਜੀ, ਤੁਸੀਂ ਦਰਸ਼ਨ ਕਰ ਲਏ ਹੋਣੇ ਆ ਜੀ। ਬਾਕੀ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਬਾਹਰੋਂ ਦਿਖਾਉਂਦੇ ਹੋਇਆਂ, ਹਾਲ ਦਿਖਾਉਂਦਿਆਂ ਹੋਇਆਂ, ਹਾਲ ਜੋ ਕਿ ਕੀਰਤਨ ਹਾਲ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂ। ਤਾਂ ਵਾਹਿਗੁਰੂ ਜੀ, ਚਲੋ ਚੱਲਦੇ ਹਾਂ ਜੀ। ਇਹ ਬਾਹਰ ਵਾਲੀ ਸਾਈਡ ਹੈ ਜੀ। ਇੱਥੇ ਵੀ ਰੂਮ ਬਣਾਏ ਗਏ ਹੈ ਜਿਨ੍ਹਾਂ 'ਤੇ ਪ੍ਰਕਾਸ਼ ਕੀਤਾ ਗਿਆ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਤਾਂ ਬਾਹਰੋਂ ਤੁਸੀਂ ਦੇਖ ਸਕਦੇ ਹੋ, ਸ਼ੀਸ਼ੇ 'ਚ ਮੜ੍ਹਿਆ ਹੋਇਆ ਹੈ ਗੁਰਦੁਆਰਾ ਸਾਹਿਬ, ਬਹੁਤ ਹੀ ਸੋਹਣਾ ਤਿਆਰ ਕੀਤਾ ਹੈ ਜੀ। ਬਾਕੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਹਾਲ ਦੇ। ਖਾਸ ਤੌਰ 'ਤੇ ਕੀਰਤਨ ਵਾਸਤੇ ਇਹ ਹਾਲ ਤਿਆਰ ਕੀਤਾ ਗਿਆ ਹੈ ਸੰਗਤ ਜੀ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਅੰਗੀਠਾ ਸਾਹਿਬ ਦੀ ਪਾਰਕ ਵੀ ਵਿਖਾਵਾਂਗੇ, ਜੋ ਕਿ ਬਹੁਤ ਹੀ ਵਧੀਆ ਪਾਰਕ ਹੈ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਪਾਰਕ ਬਣਾਈ ਗਈ ਹੈ। ਪਾਰਕ ਦੀ ਐਂਟਰੀ ਗੇਟ ਇਹ ਹੈ ਜੀ। ਹੁਣ ਤੁਹਾਨੂੰ ਅੰਦਰੋਂ ਵੀ ਪਾਰਕ ਵਿਖਾਵਾਂਗੇ, ਜੋ ਕਿ ਬਹੁਤ ਹੀ ਵਧੀਆ ਤਿਆਰ ਕੀਤੀ ਗਈ ਹੈ। ਹਾਂਜੀ ਸੰਗਤ ਜੀ, ਬਹੁਤ ਹੀ ਵਧੀਆ ਪਾਰਕ ਤੇ ਫੁੱਲਾਂ ਦੀ ਕਟਿੰਗ ਕੀਤੀ ਗਈ ਹੈ। ਇੱਥੇ ਸੰਗਤਾਂ ਵਾਸਤੇ ਬਹਿਣ ਦੇ ਪ੍ਰਬੰਧ ਵੀ ਕੀਤੇ ਗਏ ਹੈ। ਤਾਂ ਬਾਕੀ ਇੱਥੇ ਬਹਿ ਕੇ ਤੁਸੀਂ ਆਪਣਾ ਟਾਈਮ ਬਤੀਤ ਕਰ ਸਕਦੇ ਹੋ। ਬਹੁਤ ਹੀ ਵਧੀਆ ਪਾਰਕ ਤਿਆਰ ਕੀਤੀ ਗਈ ਹੈ ਜੀ। ਬਾਕੀ ਅੱਜ ਦਾ ਵਲੋਗ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ ਜੀ। ਬਾਕੀ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ। ਤਾਂ ਬਾਕੀ ਤੁਹਾਡਾ ਧੰਨਵਾਦ ਜੀ ਸਾਡਾ ਵਲੋਗ ਇੱਥੋਂ ਤੱਕ ਵੇਖਣ ਨੂੰ। ਤਾਂ ਕਮੈਂਟ ਜ਼ਰੂਰ ਕਰਿਓ ਅਗਲੇ ਕਿਹੜੇ ਗੁਰਦੁਆਰੇ 'ਤੇ ਵੀਡੀਓ ਬਣਾਈ ਜਾਏ। ਧੰਨਵਾਦ ਜੀ।